ਨਾਸਰ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਅਨੰਦਪੁਰ ਸਾਹਿਬ ਵਿਖੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਇੱਕ ਦਿਨ ਮਹਾਰਾਜ ਜੀ ਨੇ ਵਿਚਾਰ ਬਣਾਈ ਵੀ ਸਾਰੇ ਬ੍ਰਾਹਮਣਾਂ ਦੀ ਪਰਖ ਕਰਨੀ ਚਾਹੀਦੀ। ਜਿਹੜੇ ਉਸ ਕਸਵੱਟੀ ਦੇ ਪਾਰ ਉਤਰੇ, ਮਹਾਰਾਜ ਜੀ ਨੇ ਬੜੇ ਆਦਰ ਸਤਿਕਾਰ ਦੇ ਨਾਲ ਉਹਨਾਂ ਬ੍ਰਾਹਮਣਾਂ ਨੂੰ ਆਪਣੇ ਕੋਲ ਰੱਖ ਲਿਆ। ਗੁਰੂ ਜੀ ਸੋਚਦੇ ਸਨ ਕਿ ਆਪਣੇ ਸਿੱਖਾਂ ਵਿੱਚ ਇਸ ਤਰ੍ਹਾਂ ਦਾ ਅਥਾਹ ਬਲ, ਸਵੈ ਭਰੋਸਾ ਭਰਿਆ ਜਾਏ, ਜਿਸ ਨਾਲ ਉਹ ਮਰਨ ਦੇ ਭੈ ਤੋਂ ਮੁਕਤ ਹੋ ਜਾਣ ਅਤੇ ਪੂਰੇ ਬਲ, ਵਿਸ਼ਵਾਸ, ਉਤਸ਼ਾਹ ਨਾਲ ਮਾਨਵ ਕਲਿਆਣ ਦੇ ਮਹਾਨ ਕਾਰਜ ਵਿੱਚ ਉਹਨਾਂ ਦਾ ਸਾਥ ਦੇਣ। ਭਾਵੇਂ ਉਹਨਾਂ ਦੀ ਸਜਾਈ ਸੈਨਾ ਵਿੱਚ ਇਹ ਗੁਣ ਕਾਫੀ ਹੱਦ ਤੱਕ ਮੌਜੂਦ ਸਨ, ਪਰ ਉਹ ਸਿੱਖਾਂ ਦਾ ਮਨੋਬਲ ਇੰਨਾ ਉੱਚਾ ਕਰ ਦੇਣਾ ਲੋਚਦੇ ਸਨ ਕਿ ਵੱਡੀ ਤੋਂ ਵੱਡੀ ਸ਼ਕਤੀ ਨਾਲ ਲੋਹਾ ਲੈਣ ਲਈ ਤਿਆਰ ਰਹਿਣ। ਗੁਰੂ ਜੀ ਦੇ ਬਚਨ, ਉਹਨਾਂ ਦੀ ਸਿੱਖਿਆ, ਉਹਨਾਂ ਦੀ ਪ੍ਰੇਰਨਾ ਇਹ ਬੜਾ ਜਾਦੂ ਕਰ ਰਹੀ ਸੀ, ਪਰ ਗੁਰੂ ਜੀ ਜਾਣਦੇ ਸਨ ਕਿ ਲੋਕਾਂ ਵਿੱਚ ਅਜੇ ਅਨਪੜ੍ਹਤਾ, ਅਗਿਆਨਤਾ, ਅੰਧ ਵਿਸ਼ਵਾਸ, ਲੋਕ ਕਰਾਮਾਤਾਂ ਤੇ ਯਕੀਨ ਰੱਖਦੇ ਨੇ, ਇਸ ਲਈ ਉਹ ਕੋਈ ਅਜਿਹਾ ਕਰਤੱਵ ਕਰਨਾ ਚਾਹੁੰਦੇ ਸਨ ਜੋ ਕਰਾਮਾਤ ਵਰਗਾ ਭਾਸੇ। ਲੋਕਾਂ ਵਿੱਚ ਉਸ ਪ੍ਰਤੀ ਸ਼ਰਧਾ ਵਿਸ਼ਵਾਸ ਜਾਗੇ। ਇਹ ਵਿਚਾਰ ਕਰਕੇ ਉਹਨਾਂ ਨੇ ਆਪਣੇ ਕੋਲ ਰਹੇ ਬ੍ਰਾਹਮਣਾਂ ਨੂੰ ਆਖਿਆ ਵੀ ਅਸੀਂ ਦੇਵੀ ਨੂੰ ਪ੍ਰਗਟ ਕਰਨ ਲਈ ਹਵਨ ਯੱਗ ਕਰਨਾ ਚਾਹੁੰਦੇ ਹਾਂ, ਤੁਸੀਂ ਸਾਨੂੰ ਇਹਦੀ ਵਿਧੀ ਦੱਸੋ ਜਿਸ ਨਾਲ ਦੇਵੀ ਪ੍ਰਤੱਖ ਹੋ ਕੇ ਦਰਸ਼ਨ ਦੇਵੇ।
ਹੁਣ ਪੰਡਤ ਦਿਲੋਂ ਤਾਂ ਜਾਣਦੇ ਸਨ ਵੀ ਦੇਵੀ ਪ੍ਰਤੱਖ ਰੂਪ ਵਿੱਚ ਹੋ ਕੇ ਕਦੀ ਦਰਸ਼ਨ ਨਹੀਂ ਦਿੰਦੀ। ਇਹ ਕੇਵਲ ਉਹਨਾਂ ਦਾ ਫੈਲਾਇਆ ਹੋਇਆ ਭਰਮ ਤੇ ਲੋਕਾਂ ਨੂੰ ਦੇਵੀ ਦਾ ਭਗਤ ਮੰਨ ਕੇ ਪੂਜਣ, ਇਹ ਉਹਨਾਂ ਦਾ ਫੈਲਾਇਆ ਹੋਇਆ ਭਰਮ ਹੈ। ਪਰ ਉਹ ਗੁਰੂ ਜੀ ਨੂੰ ਸੱਚੀ ਗੱਲ ਨਾ ਆਖ ਸਕੇ। ਆਖਿਆ, ਕਾਂਸ਼ੀ ਵਿੱਚ ਪੰਡਤ ਕੇਸ਼ੋ ਦਾਸ ਨਾਂ ਦਾ ਮਹਾ ਪੰਡਤ ਰਹਿੰਦਾ, ਉਹ ਦੇਵੀ ਨੂੰ ਪ੍ਰਗਟ ਕਰਨ ਦੀ ਵਿਧੀ ਜਾਣਦਾ, ਤੁਸੀਂ ਇਹਨੂੰ ਸੱਦ ਭੇਜੋ, ਉਹ ਆਪ ਦਾ ਇਹ ਕਾਰਜ ਪੂਰਾ ਕਰ ਦੇਵੇਗਾ। ਇਹਨਾਂ ਦਿਨਾਂ ਵਿੱਚ ਹੀ ਕਾਂਸ਼ੀ ਦੇ ਕੁਝ ਬ੍ਰਾਹਮਣ ਜਵਾਲਾਮੁਖੀ ਦੇ ਦਰਸ਼ਨਾਂ ਲਈ ਜਾਂਦੇ ਹੋਏ ਅਨੰਦਪੁਰ ਸਾਹਿਬ ਠਹਿਰੇ ਤੇ ਇਹਨਾਂ ਦਾ ਉਹੀ ਪੰਡਤ ਕੇਸ਼ੋ ਦਾਸ ਮੁਖੀ ਸੀ, ਜਿਸ ਬਾਰੇ ਪੰਡਤਾਂ ਨੇ ਦੱਸਿਆ ਸੀ ਕਿ ਉਹ ਦੇਵੀ ਨੂੰ ਪ੍ਰਗਟ ਕਰਨ ਦੇ ਮੰਤਰ ਜਾਪ ਵਿਧੀ ਨੂੰ ਜਾਣਦਾ। ਕਾਂਸ਼ੀ ਦੇ ਪੰਡਤ ਗੁਰੂ ਜੀ ਦੇ ਦਰਸ਼ਨ ਕਰਨ ਲਈ ਆਏ। ਗੁਰੂ ਜੀ ਨੇ ਪੰਡਤ ਕੇਸ਼ੋ ਦਾਸ ਨਾਲ ਗੱਲ ਤੋਰੀ ਕਿ ਅਸੀਂ ਹਿੰਦੂ ਧਰਮ ਦੀ ਰੱਖਿਆ, ਮੁਗਲਾਂ ਦੇ ਰਾਜ ਬਲ ਦਾ ਨਾਸ ਕਰਨ ਲਈ ਦੇਵੀ ਚੰਡਕਾ ਭਗਉਤੀ ਦੀ ਪੂਜਾ ਕਰਨੀ ਚਾਹੁੰਦੇ ਹਾਂ। ਸਾਨੂੰ ਪਤਾ ਲੱਗਿਆ ਤੁਸੀਂ ਦੇਵੀ ਨੂੰ ਪ੍ਰਗਟ ਕਰਨ ਦਾ ਮੰਤਰ ਅਤੇ ਵਿਧੀ ਜਾਣਦੇ ਜੇ। ਸਾਨੂੰ ਦੱਸੋ ਇਸ ਕਾਰਜ ਲਈ ਕਿਹੜੀ-ਕਿਹੜੀ ਸਮੱਗਰੀ ਦੀ ਲੋੜ ਹੈ, ਅਸੀਂ ਸਾਰੀ ਇਕੱਠੀ ਕਰ ਦਿੰਨੇ ਆ। ਪੰਡਤ ਕੇਸ਼ੋ ਦਾਸ ਨੇ ਗੱਲ ਟਾਲਣ ਲਈ ਉੱਤਰ ਦਿੱਤਾ ਵੀ ਦੇਵੀ ਨੂੰ ਸਾਧਨਾ ਬੜਾ ਕਠਨ ਅਤੇ ਵਿਖੜਾ ਕਾਰਜ ਹੈ, ਇਹਦੇ ਲਈ ਲੱਖਾਂ ਰੁਪਏ ਚਾਹੀਦੇ। ਹਵਨ ਕਰਾਉਣ ਲਈ 1 ਲੱਖ ਆਹੂਤੀ ਦੇਣੀ ਹੁੰਦੀ, ਜਿਹਦੇ ਵਾਸਤੇ ਹਜ਼ਾਰਾਂ ਮਣ ਘਿਓ ਦਰਕਾਰ ਹੁੰਦਾ, ਲੱਖ ਰੁਪਈਆ ਹਵਨ ਕਰਨ ਵਾਲੇ ਪੰਡਤ ਨੂੰ ਭੇਟਾ ਕਰਨਾ ਹੁੰਦਾ। ਹਵਨ ਕਰਾਉਣ ਵਾਲੇ ਦਾ ਆਪਣੇ ਮਨ ਅਤੇ ਇੰਦਰੀਆਂ ਉੱਪਰ ਪੂਰਾ ਕਾਬੂ ਹੋਣਾ ਚਾਹੀਦਾ। ਉਹਦੇ ਲਈ ਪੂਰਨ ਬ੍ਰਹਮਚਰਜ ਧਾਰਨ ਕਰਨਾ ਤੇ ਮਨ ਸਰੀਰ ਵੱਲੋਂ ਪੂਰੀ ਤਰ੍ਹਾਂ ਪਵਿੱਤਰ ਹੋਣਾ ਜ਼ਰੂਰੀ ਹੈ। ਪ੍ਰੋਧ ਦਇਆ ਰਾਮ ਜੀ ਪਾਸ ਬੈਠੇ ਸਨ। ਉਹਨਾਂ ਨੇ ਆਖਿਆ ਕਿ ਸਤਿਗੁਰਾਂ ਪਾਸ ਧਨ ਦੀ ਕੋਈ ਥੋੜ ਨਹੀਂ, ਆਪ ਦਾ ਮਨ ਅਤੇ ਇੰਦਰੀਆਂ ਉੱਪਰ ਪੂਰਾ ਅਧਿਕਾਰ, ਬ੍ਰਹਮਚਰਜ ਦਾ ਪ੍ਰਤੱਖ ਸਰੂਪ ਹਨ। ਇਸ ਲਈ ਸ਼ਾਸਤਰਾਂ ਅਨੁਸਾਰ ਉਹ ਸਾਰੀਆਂ ਗੱਲਾਂ ਵਿੱਚ ਸੰਪੂਰਨ ਹਨ। ਤੁਸੀਂ ਸਮੱਗਰੀ ਦਾ ਵੇਰਵਾ ਮਾਤਰਾ ਦੱਸੋ, ਅਸੀਂ ਸਾਰੀ ਜੁਟਾ ਦਿੰਨੇ ਹਾਂ।
ਤਦ ਪੰਡਤ ਨੇ ਹਵਨ ਵਾਸਤੇ ਸਾਰੀ ਸਮੱਗਰੀ ਲਿਖਾ ਦੀ। ਇਹਦੇ ਨਾਲ ਉਹਨੇ ਗੁਰੂ ਜੀ ਨੂੰ ਇਸ ਪ੍ਰਕਾਰ ਵਿਹਾਰ ਕਰਨ ਬਾਰੇ ਦੱਸਿਆ, ਮਨ ਚੋਂ ਹਰ ਪ੍ਰਕਾਰ ਦੇ ਸੰਕਲਪ ਵਿਕਲਪ ਦੂਰ ਕਰਕੇ ਇਕਾਗਰ ਚਿੱਤ ਹੋ ਕੇ ਮੰਤਰ ਪੜ੍ਹਨਾ, ਤਨ ਮਨ ਦੋਵਾਂ ਵੱਲੋਂ ਪਵਿੱਤਰ ਰਹਿਣਾ, ਬ੍ਰਹਮਚਰਜ ਧਰਮ ਪਾਲਣਾ। ਸਤਿਗੁਰਾਂ ਨੇ ਪੰਡਤ ਕੇਸੋ ਦਾਸ ਦੀਆਂ ਆਖੀਆਂ ਸਾਰੀਆਂ ਗੱਲਾਂ ਪ੍ਰਵਾਨ ਕਰ ਲਈਆਂ। ਤਦ ਉਹਨੇ ਪੱਤਰੀ ਵੇਖ ਕੇ ਗ੍ਰਹਿ ਵਿਚਾਰ ਕੇ ਵਿਸਾਖ ਦੀ ਪੂਰਨਮਾਸ਼ੀ ਦਾ ਦਿਨ ਹਵਨ ਲਈ ਨਿਯਤ ਕਰਤਾ। ਹਵਨ ਕਰਨ ਲਈ ਨੈਣਾ ਦੇਵੀ ਦਾ ਪਹਾੜੀ ਸਥਾਨ ਚੁਣਿਆ ਗਿਆ। ਸਾਰੀ ਸਮੱਗਰੀ ਉੱਥੇ ਪਹੁੰਚਾ ਦਿੱਤੀ ਗਈ। ਜਦੋਂ ਨਿਯਤ ਦਿਨ ਆਇਆ ਤਾਂ ਬੜੀ ਧੂਮਧਾਮ ਨਾਲ ਹਵਨ ਦੀ ਤਿਆਰੀ ਕੀਤੀ ਗਈ। ਸੰਗ ਘੜਿਆਲ, ਤੂਤੀਆਂ, ਨਗਾਰੇ ਵੱਜਣ ਲੱਗੇ। ਕੜਾਹ ਪ੍ਰਸ਼ਾਦ ਦੀ ਭਾਰੀ ਦੇਗ ਤਿਆਰ ਕਰਕੇ ਵਰਤਾਈ ਗਈ। ਹਵਨ ਦੇ ਸਥਾਨ ਨੂੰ ਸੁਗੰਧੀਆਂ ਨਾਲ ਸੁਗੰਧਿਤ ਕੀਤਾ ਗਿਆ। ਲੋਕਾਂ ਦੇ ਭਾਰੇ ਇਕੱਠ ਵਿੱਚ ਪੰਡਤ ਕੇਸ਼ੋ ਦਾਸ ਨੇ ਹਵਨ ਦਾ ਆਰੰਭ ਕੀਤਾ। ਉਹਨੇ ਹਵਨ ਕੁੰਡ ਵਿੱਚ ਅਗਨੀ ਜਲਾਈ, ਮੰਤਰ ਪੜ੍ਹਨੇ ਸ਼ੁਰੂ ਕੀਤੇ। ਹਰ ਮੰਤਰ ਦੀ ਸਮਾਪਤੀ ਉੱਤੇ ਗੁਰੂ ਜੀ ਅਗਨੀ ਵਿੱਚ ਆਹੁਤੀ ਪਾਉਂਦੇ। ਸਾਰਾ ਦਿਨ ਇਸੇ ਪ੍ਰਕਾਰ ਹਵਨ ਹੁੰਦਾ ਰਿਹਾ। ਰਾਤ ਨੂੰ ਵਿਸਰਾਮ ਕਰਕੇ ਦੂਜੇ ਦਿਨ ਫੇਰ ਹਵਨ ਆਰੰਭ ਕਰਤਾ। ਇਸ ਪ੍ਰਕਾਰ ਇਹ ਕਾਰਜ ਕਰਮ ਕਈ ਮਹੀਨੇ ਚੱਲਦਾ ਰਿਹਾ। ਜਦ ਇਸ ਤਰ੍ਹਾਂ ਜੱਗ ਕਰਦਿਆਂ 9 ਮਹੀਨੇ ਬੀਤ ਗਏ, ਦੇਵੀ ਫਿਰ ਵੀ ਪ੍ਰਗਟ ਨਹੀਂ ਹੋਈ। ਗੁਰੂ ਜੀ ਨੇ ਪੰਡਤ ਕੇਸ਼ੋ ਦਾਸ ਕੋਲੋਂ ਪੁੱਛਿਆ, ਪੰਡਤ ਜੀ, ਦੇਵੀ ਨੇ ਦਰਸ਼ਨ ਕਿਉਂ ਨਹੀਂ ਦਿੱਤੇ? ਕੀ ਕੋਈ ਸਾਡੇ ਕੋਲੋਂ ਘਾਟ ਰਹਿ ਗਈ? ਤਦ ਕੇਸ਼ੋ ਦਾਸ ਦਿਲ 'ਚ ਬੜਾ ਘਬਰਾਇਆ ਕਿ ਮੇਰੀ ਪੰਡਤਾਈ ਦਾ ਭਰਮ ਖੁੱਲ੍ਹ ਜਾਏਗਾ। ਉਹਨੇ ਆਖਿਆ, ਦੇਵੀ ਦੇ ਪ੍ਰਗਟ ਹੋਣ ਦਾ ਸਮਾਂ ਆ ਗਿਆ, ਪਤਾ ਨਹੀਂ ਕਿਹੜੀ ਘੜੀ ਪ੍ਰਗਟ ਹੋ ਜੇ, ਤੁਸੀਂ ਸਾਵਧਾਨ ਰਹਿਣਾ। ਮੈਂ ਦੇਵੀ ਨੂੰ ਭੇਟਾ ਕਰਨ ਲਈ ਸ਼ਹਿਰ ਤੋਂ ਕੋਈ ਉੱਤਮ ਵਸਤੂ ਲੈ ਕੇ ਆਉਣਾ। ਇਹ ਬਹਾਨਾ ਬਣਾ ਕੇ ਕੇਸ਼ੋ ਦਾਸ ਹਵਨ ਸਥਾਨ ਤੋਂ ਖਿਸਕ ਗਿਆ, ਅਨੰਦਪੁਰ ਜਾ ਕੇ ਬੈਠ ਗਿਆ। ਜਦੋਂ ਕੇਸੋ ਦਾਸ ਨੂੰ ਗਿਆ ਕਾਫੀ ਸਮਾਂ ਹੋ ਗਿਆ, ਉਹ ਵਾਪਸ ਨਹੀਂ ਪਰਤਿਆ। ਗੁਰੂ ਜੀ ਸਮਝ ਗਏ ਕਿ ਦੇਵੀ ਪ੍ਰਗਟ ਕਰਨ ਦਾ ਉਹਦਾ ਦਾਅਵਾ ਖੋਖਲਾ ਸੀ, ਉਹਨੇ ਕੇਵਲ ਅਡੰਬਰ ਹੀ ਰਚਿਆ ਹੈ।
ਤਦ ਗੁਰੂ ਜੀ ਨੇ ਹਵਨ ਦੀ ਬਚੀ ਹੋਈ ਸਾਰੀ ਸਮੱਗਰੀ ਇੱਕ ਵਾਰ ਹਵਨ ਕੁੰਡ 'ਚ ਪਾਤੀ। ਭਾਰੀ ਮਾਤਰਾ ਵਿੱਚ ਘਿਓ ਦੂਜੀ ਸਮੱਗਰੀ ਦੇ ਅਗਨੀ ਵਿੱਚ ਪੈਣ ਨਾਲ ਹਵਨ ਕੁੰਡ ਵਿੱਚੋਂ ਅੱਗ ਦੀਆਂ ਬੜੀਆਂ ਬੜੀਆਂ ਵੱਡੀਆਂ ਲਾਟਾਂ ਉੱਚੀਆਂ ਉੱਠਣ ਲੱਗੀਆਂ, ਜਿਨ੍ਹਾਂ ਦੀ ਰੋਸ਼ਨੀ ਬੜੀ ਦੂਰ ਦੂਰ ਤੱਕ ਫੈਲ ਗਈ। ਉੱਚੀਆਂ ਲਾਟਾਂ ਅਤੇ ਭਾਰੀ ਰੌਸ਼ਨੀ ਵੇਖ ਕੇ ਲੋਕਾਂ ਨੇ ਸਮਝਿਆ ਵੀ ਦੇਵੀ ਪ੍ਰਗਟ ਹੋ ਗਈ। ਲੋਕ ਇਸ ਕੌਤਕ ਨੂੰ ਵੇਖਣ ਲਈ ਦੌੜੇ ਆਏ। ਅੱਗੇ ਗੁਰੂ ਜੀ ਨੰਗੀ ਕਿਰਪਾਨ ਉੱਚੀ ਕਰਕੇ ਹਵਨ ਕੁੰਡ ਦੇ ਕੋਲ ਖੜ੍ਹੇ ਸਨ। ਆਪ ਜੀ ਨੇ ਕਿਰਪਾਨ ਵੱਲ ਸੰਕੇਤ ਕਰਕੇ ਫਰਮਾਇਆ ਵੀ ਇਹ ਦੇਵੀ ਭਗਉਤੀ ਪ੍ਰਗਟ ਹੋਈ ਹੈ, ਅਸੀਂ ਇਹਦੇ ਬਲ ਨਾਲ ਜ਼ਾਲਮਾਂ ਤੇ ਪਾਪੀਆਂ ਦਾ ਨਾਸ਼ ਕਰਨਾ। ਲੋਕ ਦੇਵੀ ਭਗਉਤੀ ਦੀ ਜੈ ਜੈਕਾਰ ਕਰਦੇ ਉਹਨੂੰ ਸਿਰ ਝੁਕਾ ਕੇ ਨਮਸਕਾਰਾ ਕਰਨ ਲੱਗੇ। ਪੁਰਾਤਨ ਵਿਚਾਰਾਂ ਦੇ ਕੱਟੜ ਲੋਕ ਵੀ ਹੁਣ ਗੁਰੂ ਜੀ ਦੇ ਸ਼ਰਧਾ ਲੈ ਆਏ। ਇਹ ਸੋਚ ਕੇ ਉਹਨਾਂ ਦੀ ਪੂਜਾ ਕਰਨ ਲੱਗ ਪਏ। ਗੁਰੂ ਜੀ ਨੇ ਦੇਵੀ ਨੂੰ ਪ੍ਰਸੰਨ ਕਰ ਲਿਆ। ਦੇਵੀ ਦਾ ਬਲ ਤੇ ਸ਼ਕਤੀ ਗੁਰੂ ਜੀ ਵਿੱਚ ਆ ਗਈ। ਹਵਨ ਸਮਾਪਤ ਹੋਣ ਤੇ ਗੁਰੂ ਜੀ ਨੈਣਾ ਦੇਵੀ ਪਰਬਤ ਤੋਂ ਹੇਠਾਂ ਉਤਰੇ, ਘੋੜੇ ਤੇ ਸਵਾਰ ਹੋ ਕੇ ਅਨੰਦਪੁਰ ਨਗਰ ਨੂੰ ਪਰਤੇ। ਸੰਗਤਾਂ ਭਾਰੀ ਗਿਣਤੀ ਵਿੱਚ ਇਕੱਤਰ ਹੋ ਗਈਆਂ। ਨਗਰ ਵਾਸੀਆਂ ਨੇ ਦੇਵੀ ਦੇ ਪ੍ਰਗਟ ਹੋਣ ਅਤੇ ਗੁਰੂ ਜੀ ਦੇ ਕਾਰਜ ਦੀ ਸਫਲਤਾ ਦੀ ਖੁਸ਼ੀ ਵਿੱਚ ਦੀਪਮਾਲਾ ਕੀਤੀ, ਬੜੀਆਂ ਖੁਸ਼ੀਆਂ ਮਨਾਈਆਂ। ਅਨੰਦਪੁਰ ਆ ਕੇ ਗੁਰੂ ਜੀ ਨੇ ਇੱਕ ਮਹਾਨ ਯੱਗ ਅਤੇ ਭੋਜ ਕੀਤਾ। ਇਸ ਵਿੱਚ ਲੋਕਾਂ ਨੂੰ ਧਨ ਅਤੇ ਬਸਤਰ ਦਾਨ ਕੀਤੇ, ਪਰ ਗੁਰੂ ਜੀ ਨੇ ਪੰਡਤ ਕੇਸ਼ੋ ਦਾਸ ਨੂੰ ਯੱਗ ਅਤੇ ਭੋਜ ਦਾ ਸੱਦਾ ਨਾ ਦਿੱਤਾ। ਪੰਡਤ ਕੇਸ਼ੋ ਦਾਸ ਆਪਣੇ ਆਪ ਨੂੰ ਸਭ ਬ੍ਰਾਹਮਣਾਂ ਤੋਂ ਸ੍ਰੇਸ਼ਟ ਅਤੇ ਵਿਦਵਾਨ ਸਮਝਦਾ ਸੀ। ਜਦੋਂ ਉਹਨੂੰ ਨਿਯੌਤਾ ਨਾ ਮਿਲਿਆ, ਉਹ ਬੜੇ ਕ੍ਰੋਧ ਵਿੱਚ ਆਇਆ। ਉਹਨੇ ਜਾਣਿਆ ਕਿ ਗੁਰੂ ਜੀ ਨੇ ਮੇਰੀ ਭਾਰੀ ਨਿਰਾਦਰੀ ਕੀਤੀ ਹੈ। ਗੁਰੂ ਜੀ ਨੂੰ ਕੇਸ਼ੋ ਦਾਸ ਦੀ ਨਾਰਾਜ਼ਗੀ ਦੀ ਖਬਰ ਪਤਾ ਲੱਗੀ ਤਾਂ ਆਪ ਜੀ ਨੇ ਪੰਡਤ ਹੋਰਾਂ ਨੂੰ ਸੱਦ ਭੇਜਿਆ ਅਤੇ ਆਖਿਆ ਵੀ ਤੁਸੀਂ ਗੁੱਸੇ ਨਾ ਹੋਵੋ, ਇਹ ਸਾਰੀ ਭਾਗਾਂ ਦੀ ਖੇਡ ਹੋਈ ਹੈ, ਸਾਨੂੰ ਤੁਹਾਡਾ ਖਿਆਲ ਹੀ ਨਹੀਂ ਆਇਆ। ਤਦ ਗੁਰੂ ਜੀ ਨੇ ਪੰਡਤ ਹੋਰਾਂ ਨੂੰ ਯਥਾ ਯੋਗ ਧਨ ਬਸਤਰ ਦੇ ਕੇ ਸ਼ਾਂਤ ਕੀਤਾ।
ਮਹਾਰਾਜ ਜੀ ਪੰਡਤ ਕੇਸੋ ਦਾਸ ਦੇ ਕੰਨ ਖੋਲ੍ਹਦੇ ਕਿ ਤੁਹਾਨੂੰ ਆਪਣੀ ਉੱਚੀ ਜਾਤ ਦਾ ਅਭਿਮਾਨ ਹੈ, ਪਰ ਇਹ ਨਾ ਭੁੱਲੋ, ਅੱਜ ਜੇ ਤੁਹਾਡੇ ਧਰਮ ਦੀ ਰੱਖਿਆ ਹੋ ਸਕੀ, ਮੁਗਲ ਫੌਜਾਂ ਨੂੰ ਅਸਾਂ ਹਾਰ ਦਿੱਤੀ ਏ, ਸਭੇ ਕੁਝ ਉਹਨਾਂ ਗਰੀਬ ਤੇ ਨਿਮਾਣੇ ਲੋਕਾਂ ਦੇ ਹੌਸਲੇ, ਤਿਆਗ ਅਤੇ ਜਾਨਾਂ ਹਲੂਣ ਕੇ ਲੜਨ ਦਾ ਪ੍ਰਤਾਪ ਹੈ, ਜਿਨ੍ਹਾਂ ਨੂੰ ਤੁਸੀਂ ਨੀਚ ਜਾਤ ਦੇ ਕਹਿ ਕੇ ਨਿੰਦਦੇ ਹੋ, ਘਿਰਨਾ ਕਰਦੇ ਹੋ। ਅਸੀਂ ਆਪ ਵੀ ਜੋ ਕੁਝ ਆ ਉਹਨਾਂ ਦਾ ਹੀ ਸਦਕਾ ਹੈ। ਇਸ ਤਰ੍ਹਾਂ ਗੁਰੂ ਜੀ ਨੇ ਜਨ ਸਧਾਰਨ ਨੂੰ ਵੰਡ ਕੇ ਵੱਡਿਆ ਕੇ ਪੰਡਤ ਕੇਸੋ ਦਾਸ ਦੇ ਹੰਕਾਰ ਨੂੰ ਤੋੜਿਆ। ਗੁਰੂ ਜੀ ਦੇ ਬਚਨ ਸੁਣ ਕੇ ਪੰਡਤ ਕੇਸੋ ਦਾਸ ਬੜਾ ਸ਼ਰਮਿੰਦਾ ਹੋਇਆ ਤੇ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ, ਬੇਨਤੀ ਕਰਨ ਲੱਗਾ ਕਿ ਮਹਾਰਾਜ, ਮੈਨੂੰ ਵਰ ਬਖਸ਼ੋ, ਮੇਰਾ ਨਵਾਂ ਜਨਮ ਆਪਦੇ ਕਿਸੇ ਗੁਰਸਿੱਖ ਦੇ ਘਰ ਹੋਵੇ। ਗੁਰੂ ਜੀ ਨੇ ਕੇਸੋ ਦਾਸ ਦੀ ਪਿੱਠ ਤੇ ਥਾਪੀ ਦਿੱਤੀ, ਸਿਰੋਂ ਬਾਹੂ ਦੇ ਕੇ ਮਹਾਰਾਜ ਜੀ ਨੇ ਕੇਸੋ ਦਾਸ ਨੂੰ ਵਿਦਿਆ ਕੀਤਾ। ਬਹੁਤ ਸਾਰੇ ਪਹਾੜੀ ਰਾਜੇ ਭੀਮ ਚੰਦ ਦੀ ਅਗਵਾਈ 'ਚ ਗੁਰੂ ਜੀ ਦੇ ਦਰਸ਼ਨ ਕਰਨ ਲਈ ਅਨੰਦਪੁਰ ਆਏ। ਗੁਰੂ ਸਾਹਿਬ ਨੂੰ ਖਬਰ ਹੋਈ, ਉਹਨਾਂ ਨੇ ਦੀਵਾਨ ਨੰਦ ਚੰਦ ਨੂੰ ਰਾਜਿਆਂ ਦੇ ਠਹਿਰਨ ਅਤੇ ਭੋਜਨ ਆਦਿ ਪ੍ਰਬੰਧ ਕਰਨ ਦੀ ਆਗਿਆ ਕੀਤੀ। ਫਰਮਾਇਆ ਕਿ ਅਗਲੇ ਦਿਨ ਉਹਨਾਂ ਨੂੰ ਦੀਵਾਨ ਵਿੱਚ ਆਉਣ ਦਾ ਸੱਦਾ ਦਿੱਤਾ ਜਾਵੇ। ਦੂਜੇ ਦਿਨ ਰਾਜਾ ਭੀਮ ਚੰਦ ਆਪਣੇ ਸਾਥੀ ਰਾਜਿਆਂ ਨੂੰ ਲੈ ਕੇ ਦੀਵਾਨ ਵਿੱਚ ਹਾਜ਼ਰ ਹੋਇਆ। ਸਾਰੇ ਮੱਥਾ ਟੇਕ ਕੇ ਗੁਰੂ ਸਾਹਿਬ ਦੇ ਕੋਲ ਬੈਠ ਗਏ ਅਤੇ ਦੇਵੀ ਦੇ ਪ੍ਰਗਟ ਕਰਨ ਦੀ ਵਧਾਈ ਦੇਣ ਲੱਗੇ। ਗੁਰੂ ਜੀ ਦਾ ਤੇਜ ਪ੍ਰਤਾਪ ਵਧਿਆ ਵੇਖ ਕੇ ਸਾਰੇ ਰਾਜੇ ਬੜੇ ਪ੍ਰਭਾਵਿਤ ਹੋਏ। ਰਾਜਾ ਭੀਮ ਚੰਦ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ, ਇਹ ਆਪ ਦੀ ਸ਼ਕਤੀ ਹੈ ਜੋ ਆਪ ਨੇ ਚੰਡੀ ਪ੍ਰਗਟ ਕਰ ਲਈ, ਨਹੀਂ ਤਾਂ ਹੋਰ ਕੌਣ ਆ ਜਿਹੜਾ ਇਸ ਮਹਾਸ਼ਕਤੀ ਨੂੰ ਸਿੱਧ ਕਰ ਸਕਦਾ ਸੀ। ਸਾਡੀ ਪ੍ਰਾਰਥਨਾ, ਸਾਨੂੰ ਵੀ ਆਪਣੇ ਸਿੱਖ ਬਣਾ ਲਓ, ਸਾਡੇ ਸਿਰ ਤੇ ਆਪਣੇ ਪਵਿੱਤਰ ਹੱਥ ਰੱਖੋ, ਜੋ ਸਾਡੇ ਅੰਦਰ ਵੀ ਉਹ ਸ਼ਕਤੀ ਦਾ ਸੰਚਾਰ ਹੋ ਜਾਵੇ। ਗੁਰੂ ਸਾਹਿਬ ਬੋਲੇ, ਰਾਜਾ, ਜੇਕਰ ਤੂੰ ਸੱਚੇ ਮਨੋਂ ਸਿੱਖੀ ਧਾਰਨ ਕਰ ਲੈ ਤਾਂ ਤੇਰਾ ਤੇਜ ਪ੍ਰਤਾਪ ਬੜਾ ਵੱਧ ਜਾਵੇਗਾ।
ਸਾਰੇ ਤੇਰੇ ਕੋਲੋਂ ਭੈ ਖਾਣਗੇ, ਇਸ ਨਾਲ ਤੇਰੇ ਰਾਜ ਦਾ ਵੀ ਵਿਸਤਾਰ ਹੋ ਜਾਏਗਾ ਅਤੇ ਬਲ ਦਾ ਵੀ। ਰਾਜਾ ਭੀਮ ਚੰਦ ਪੁੱਛਣ ਲੱਗਾ, ਮਹਾਰਾਜ, ਤੁਸੀਂ ਆਪਣੇ ਸਿੱਖਾਂ ਲਈ ਕਿਹੜੇ ਚਿੰਨ੍ਹ ਨਿਯਤ ਕਰ ਰਹੇ ਹੋ, ਨਿਤ ਕਰਮ ਬਣਾ ਰਹੇ ਹੋ? ਇਹਦੇ ਉੱਤਰ ਵਿੱਚ ਗੁਰੂ ਸਾਹਿਬ ਫਰਮਾਇਆ, ਸਾਡੇ ਸਿੱਖ ਪਰਮੇਸ਼ਰ ਦੇ ਦਿੱਤੇ ਕੁਦਰਤੀ ਰੂਪ ਵਿੱਚ ਵਿਚਰਨਗੇ। ਉਹਨਾਂ ਦੇ ਸਿਰ ਤੇ ਲੰਮੇ ਕੇਸ ਹੋਣਗੇ, ਮੁਖ ਤੇ ਖੁੱਲ੍ਹਾ ਦਾੜ੍ਹਾ ਹੋਵੇਗਾ। ਕੇਸਾਂ ਅਤੇ ਦਾੜ੍ਹੇ ਦਾ ਇੱਕ ਰੋਮ ਵੀ ਕੱਟਣਾ ਉਹਨਾਂ ਲਈ ਪਾਪ ਹੋਵੇਗਾ। ਕੇਸਾਂ ਵਿੱਚ ਉਹ ਕੰਘਾ ਰੱਖਣਗੇ, ਹੱਥ ਵਿੱਚ ਲੋਹੇ ਦਾ ਕੜਾ ਪਾਉਣਗੇ, ਗਲ ਵਿੱਚ ਉਹ ਕਿਰਪਾਨ ਧਾਰਨ ਕਰਨਗੇ, ਤੇੜ ਕਛਹਿਰਾ ਪਹਿਨਣਗੇ। ਬਿਨਾਂ ਅਕਾਲ ਪੁਰਖ ਦੇ ਹੋਰ ਕਿਸੇ ਦੇਵੀ ਦੇਵਤੇ ਦੀ ਪੂਜਾ ਨਹੀਂ ਕਰਿਆ ਕਰਨਗੇ ਅਤੇ ਨਾ ਪੱਥਰਾਂ ਨੂੰ ਪੂਜਣਗੇ। ਉਹ ਸਤਸੰਗ ਦੇ ਅੰਦਰ ਗੁਰਬਾਣੀ ਪੜ੍ਹਨਗੇ, ਸ਼ਬਦ ਕੀਰਤਨ ਕਰਿਆ ਕਰਨਗੇ, ਹਰ ਸਮੇਂ ਸ਼ਾਸਤਰਾਂ ਦਾ ਅਭਿਆਸ ਰੱਖਣਗੇ ਅਤੇ ਦੇਸ਼ ਧਰਮ ਦੀਨਾਂ ਦੀ ਰੱਖਿਆ ਲਈ ਸਦਾ ਜਾਨਾਂ ਵਾਰਨ ਨੂੰ ਤਿਆਰ ਰਿਹਾ ਕਰਨਗੇ। ਰਣ ਵਿੱਚ ਸਾਹਮਣੇ ਹੋ ਕੇ ਲੜਨਾ ਉਹਨਾਂ ਦਾ ਕਰਤੱਵ ਹੋਵੇਗਾ। ਭੀਮ ਚੰਦ ਪੁੱਛਣ ਲੱਗਾ, ਪਰ ਮਹਾਰਾਜ, ਇਹ ਬਾਹਰਲੇ ਚਿੰਨ੍ਹ ਧਾਰਨ ਕਰਨ ਦੀ ਕੀ ਲੋੜ ਹੈ? ਗੁਰੂ ਸਾਹਿਬ ਜੀ ਬੋਲੇ, ਬਾਹਰਲੇ ਚਿੰਨ੍ਹ ਇਸ ਲਈ ਜ਼ਰੂਰੀ ਨੇ, ਸਾਡਾ ਸਿੱਖ ਦੂਰੋਂ ਹੀ ਪਛਾਣ ਲਿਆ ਜਾਵੇ ਅਤੇ ਉਹ ਨਿਰਭੈ ਹੋ ਕੇ ਵਿਚਰੇ। ਉਹ ਦੁਸ਼ਮਣ ਨੂੰ ਵੇਖ ਕੇ ਡੋਲੇ ਨਾ ਅਤੇ ਨਾ ਲੁਕਣ ਦੀ ਕੋਸ਼ਿਸ਼ ਕਰੇ। ਇਹ ਚਿੰਨ੍ਹ ਜਿੱਥੇ ਉਸ ਵਿੱਚ ਨਿਰਭੈਤਾ ਦਾ ਸੰਚਾਰ ਕਰਨਗੇ, ਉੱਥੇ ਉਹਦੇ ਬਾਹਰਲੇ ਵਿਖਾਵੇ ਨੂੰ ਸ਼ੋਭਨੀਕ ਅਤੇ ਪ੍ਰਭਾਵਮਈ ਬਣਾਉਣਗੇ। ਇਹ ਸੁਣ ਕੇ ਰਾਜਿਆਂ ਨੇ ਕੁਝ ਦੇਰ ਆਪਸ ਵਿੱਚ ਵਿਚਾਰ ਕੀਤਾ। ਫਿਰ ਭੀਮ ਚੰਦ ਨੇ ਮਹਾਰਾਜ ਨੂੰ ਆਖਿਆ, ਮਹਾਰਾਜ, ਸਾਨੂੰ ਆਪਦੀਆਂ ਹੋਰ ਸਾਰੀਆਂ ਰਹਿਤਾਂ ਤਾਂ ਪ੍ਰਵਾਨ ਨੇ, ਪਰ ਜੇ ਆਪ ਸਾਨੂੰ ਧੋਤੀ, ਜੰਜੂ, ਬੋਦੀ ਰੱਖਣ ਦੀ ਖੁੱਲ੍ਹ ਦੇ ਦਿਓ ਤਾਂ ਬੜਾ ਭਲਾ ਹੋਵੇ। ਕਾਰਨ ਇਹ ਹੈ ਕਿ ਆਪਣੇ ਕਿਸੇ ਸੰਬੰਧੀ ਦੇ ਮਰਨੇ ਦੇ ਸਿਰ ਸਾਨੂੰ ਮੁੰਡਵਾਉਣੇ ਪੈਂਦੇ ਅਤੇ ਤਰਪਣ ਆਦਿ ਕਿਰਿਆ ਲਈ ਜਨੇਊ ਪਾਉਣਾ ਜ਼ਰੂਰੀ ਹੈ। ਜੇ ਅਸੀਂ ਇਹ ਧਾਰਨ ਨਾ ਕਰੀਏ, ਸਾਡਾ ਧਰਮ ਨਹੀਂ ਰਹਿੰਦਾ। ਸਾਡੇ ਰਿਸ਼ਤੇਦਾਰ ਸਾਨੂੰ ਮੰਦਾ ਜਾਣਨਗੇ ਅਤੇ ਸਾਡੀ ਲੋਕਾਚਾਰੀ ਰੀਤੀ ਨਹੀਂ ਰਹੇਗੀ।
ਰਾਜਿਆਂ ਦੀ ਗੱਲ ਸੁਣ ਕੇ ਮਹਾਰਾਜ ਜੀ ਹੱਸ ਪਏ, ਕਹਿਣ ਲੱਗੇ, ਵੇਖੋ, ਬ੍ਰਾਹਮਣ ਅਤੇ ਹੋਰ ਸਾਰੇ ਮਤਾਂ ਦੇ ਗੁਰੂ ਤੁਹਾਨੂੰ ਕੁਦਰਤ ਤੋਂ ਦੂਰ ਲੈ ਜਾਂਦੇ ਨੇ। ਉਹ ਤੁਹਾਡਾ ਬ੍ਰਹਮ ਦਾ ਬਖਸ਼ਿਆ ਹੋਇਆ ਰੂਪ ਵਿਗਾੜ ਕੇ ਤੁਹਾਨੂੰ ਪੱਥਰਾਂ ਦੀ ਪੂਜਾ ਸਿਖਾਉਂਦੇ ਹਨ, ਜਿਸ ਨਾਲ ਤੁਹਾਡੇ ਅੰਦਰ ਭਰਮਾਂ ਦਾ ਤੇ ਭੈ ਦਾ ਵਾਸਾ ਹੁੰਦਾ। ਅਸੀਂ ਤੁਹਾਨੂੰ ਬ੍ਰਹਮ ਦਾ ਅਸਲੀ ਰੂਪ ਦਿੰਦੇ ਹਾਂ ਅਤੇ ਹਰ ਪ੍ਰਕਾਰ ਦੇ ਵਹਿਮਾਂ ਭਰਮਾਂ ਵਿੱਚੋਂ ਕੱਢ ਕੇ ਸੱਚੀ ਤੇ ਸੁੱਚੀ ਰਹਿਤ ਅਤੇ ਰੀਤੀ ਪੱਕੀ ਕਰਾਉਂਦੇ ਹਾਂ। ਜੋ ਰੂਪ ਕੇਸਾਂ ਸਹਿਤ ਈਸ਼ਵਰ ਨੇ ਦਿੱਤਾ, ਉਸ ਨੂੰ ਪਰਮਾਤਮਾ ਦੀ ਮੋਹਰ ਸਮਝ ਕੇ ਕਾਇਮ ਰੱਖੋ। ਜਨੇਊ ਦੀ ਥਾਂ ਤੇ ਕਿਰਪਾਨ ਧਾਰਨ ਕਰੋ, ਜੋ ਦੀਨਾਂ ਦੀ ਰੱਖਿਆ ਕਰ ਸਕੇ, ਦੁਸ਼ਟਾਂ ਦਾ ਨਾਸ਼ ਕਰੇ, ਸਾਰੀ ਧਰਤੀ ਤੇ ਰਾਜ ਕਰੋ। ਅਸੀਂ ਇਹ ਨਿਸ਼ਚਾ ਧਾਰ ਲਿਆ ਕਿ ਬ੍ਰਹਮ ਦਾ ਰੂਪ ਵਾਲਾ ਅਤੇ ਪਵਿੱਤਰ ਧਰਤੀ ਵਾਲਾ ਪੰਥ ਪ੍ਰਗਟ ਕਰਨਾ, ਜਿਹੜਾ ਦੁਸ਼ਟਾਂ ਤੇ ਮਲੇਛਾਂ ਦਾ ਨਾਸ਼ ਕਰਕੇ ਸਾਰੀ ਪ੍ਰਿਥਵੀ ਤੇ ਰਾਜ ਕਰੇਗਾ। ਅਸੀਂ ਅਤਿਆਚਾਰੀ ਮੁਗਲ ਰਾਜ ਨੂੰ ਜੜ੍ਹੋਂ ਪੁੱਟਣਾ, ਇਹਦਾ ਖੁਰਾ ਖੋਜ ਮਿਟਾ ਦੇਣਾ, ਇਹ ਕਾਰਜ ਸਾਡਾ ਖਾਲਸਾ ਪੰਥ ਕਰੇਗਾ। ਗੁਰੂ ਜੀ ਦੇ ਬਚਨ ਸੁਣ ਕੇ ਰਾਜਾ ਭੀਮ ਚੰਦ ਕਹਿਣ ਲੱਗਾ, ਸੱਚੇ ਪਾਤਸ਼ਾਹ, ਇਹ ਕਿਸ ਤਰ੍ਹਾਂ ਹੋ ਸਕਦਾ? ਮੁਗਲ ਰਾਜ ਦੀ ਸ਼ਕਤੀ ਅਥਾਹ, ਇਹਨਾਂ ਦੇ ਰਾਜ ਸਾਜ ਦੀ ਕੋਈ ਗਿਣਤੀ ਨਹੀਂ ਪੈਂਦੀ। ਇਹ ਪਠਾਨ ਲੋਕ ਦਿਓ ਜਿੱਡੇ ਸਰੀਰ ਰੱਖਦੇ ਨੇ, ਕੱਲੇ ਕੱਲੇ ਪੂਰਾ ਬੱਕਰਾ ਖਾ ਜਾਂਦੇ, ਮਦਰਾ ਦਾ ਸੇਵਨ ਕਰਦੇ। ਇਹਨਾਂ ਅੰਦਰ ਅਪਾਰ ਬਲ ਭਰਿਆ, ਉੱਤਮ ਸ਼ਾਸਤਰਾਂ ਨਾਲ ਇਹ ਲੈਸ ਨੇ। ਉਹ ਯੁੱਧ ਤਾਂ ਸਾਡੇ ਤੇ ਐਵੇਂ ਝਪਟ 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 ਪੈਂਦੇ ਨੇ, ਜਿਵੇਂ ਬਾਜ ਚਿੜੀਆਂ ਤੇ ਝਪਟਦੇ ਨੇ। ਇਹਨਾਂ ਚਿੜੀਆਂ ਕੋਲੋਂ ਤੁਸੀਂ ਬਾਜਾਂ ਨੂੰ ਕਿਵੇਂ ਤੁੜਵਾਓਗੇ? ਇਹ ਗੱਲ ਸਾਡੇ ਮੰਨਣ ਵਿੱਚ ਨਹੀਂ ਆਉਂਦੀ। ਤਦ ਮਹਾਰਾਜ ਜੀ ਬੋਲੇ, ਚਿੜੀਆਂ ਕੋਲੋਂ ਬਾਜ ਤੁੜਾਊਂ, ਤਬੀ ਗੋਬਿੰਦ ਸਿੰਘ ਨਾਮ ਕਹਾਊਂ। ਰਾਜਿਓ, ਅਸੀਂ ਆਪਣੇ ਸਿੱਖਾਂ ਵਿੱਚ, ਜਿਨ੍ਹਾਂ ਨੂੰ ਤੁਸੀਂ ਚਿੜੀਆਂ ਕਹਿੰਦੇ ਹੋ, ਅਜਿਹਾ ਬਲ ਭਰ ਦਿਆਂਗੇ, ਉਹ ਇਹਨਾਂ ਬਾਜ ਰੂਪੀ ਪਠਾਣਾਂ ਨੂੰ ਤੋੜ ਕੇ ਰੱਖ ਦੇਣਗੇ। ਉਹਨਾਂ ਦੇ ਸਿਰ ਤੇ ਹੱਥ ਧਰ ਕੇ ਅੰਮ੍ਰਿਤ ਦੀ ਪਾਹੁਲ ਦੇ ਕੇ ਇਹਨਾਂ ਦੇ ਅੰਦਰ ਅਜਿਹੀ ਸ਼ਕਤੀ ਦਾ ਸੰਚਾਰ ਕਰਾਂਗੇ, ਇਹ ਤੁਰਕਾਂ ਦਾ ਖੁਰਾ ਖੋਜ ਮਿਟਾ ਕੇ ਧਰਤੀ ਤੇ ਸੱਚ ਦਾ ਰਾਜ ਕਾਇਮ ਕਰਨਗੇ।
ਤੁਸੀਂ ਵੀ ਜੇ ਸਿੱਖ ਸਜ ਜਾਓਗੇ, ਇਸ ਰਾਜ ਭਾਗ ਵਿੱਚ ਯੋਗ ਹਿੱਸਾ ਪਾ ਲਵੋਗੇ, ਨਹੀਂ ਤਾਂ ਸਾਡਾ ਖਾਲਸਾ ਤੁਹਾਡਾ ਰਾਜ ਵੀ ਖੋਹ ਲਵੇਗਾ। ਕੁਝ ਦੇਰ ਆਪਸ ਵਿੱਚ ਵਿਚਾਰ ਕਰਕੇ ਭੀਮ ਚੰਦ ਕਹਿਣ ਲੱਗਾ, ਸਾਨੂੰ ਆਪ ਦਾ ਦੱਸਿਆ ਭੇਖ ਕੇਸ ਪ੍ਰਵਾਨ ਨਹੀਂ, ਨਾ ਅਸੀਂ ਆਪਣੇ ਪਿੱਤਰੀ ਧਰਮ ਅਤੇ ਰਹਿਤ ਮਰਿਆਦਾ ਪੂਰਨ ਭਾਂਤ ਤਿਆਗ ਸਕਦੇ ਹਾਂ, ਇਸ ਲਈ ਸਾਨੂੰ ਖਿਮਾ ਕੀਤੀ ਜਾਵੇ। ਮਹਾਰਾਜ ਜੀ ਉਹਨਾਂ ਦੀ ਕਾਇਰਤਾ ਦੇਖ ਕੇ ਹੈਰਾਨ ਹੋਏ। ਮਸੰਦ ਗੁਰੂ ਘਰ ਦੇ ਦੂਤ ਸਨ ਜੋ ਦੇਸ਼ ਤੋਂ ਵੱਖ-ਵੱਖ ਭਾਗਾਂ ਵਿੱਚ ਪ੍ਰਚਾਰ ਕਾਰਜ ਕਰਦੇ, ਸਿੱਖਾਂ ਵੱਲੋਂ ਗੁਰੂ ਘਰ ਦੇ ਨਾਂ ਦੇ ਭੇਟਾ ਕੀਤੀ ਕਾਰ ਇਕੱਤਰ ਕਰਕੇ ਗੁਰੂ ਜੀ ਦੇ ਖਜ਼ਾਨੇ ਵਿੱਚ ਲਿਆ ਜਮ੍ਹਾਂ ਕਰਾਉਂਦੇ ਸਨ। ਕੁਝ ਸਮੇਂ ਤੋਂ ਸਤਿਗੁਰਾਂ ਪਾਸ ਮਸੰਦਾਂ ਦੀਆਂ ਸ਼ਿਕਾਇਤਾਂ ਪਹੁੰਚ ਰਹੀਆਂ ਸਨ ਕਿ ਉਹ ਕਾਰ ਭੇਟ ਲੈਣ ਦੇ ਸਮੇਂ ਸਿੱਖਾਂ ਨੂੰ ਬਹੁਤ ਤੰਗ ਕਰਦੇ ਨੇ, ਕਾਰ ਭੇਟਾ ਵੀ ਪੂਰੀ ਗੁਰੂ ਦੀ ਗੋਲਕ ਵਿੱਚ ਨਹੀਂ ਪਾਉਂਦੇ, ਵਿੱਚੋਂ ਕਾਫੀ ਹਿਸਾਬ ਰੱਖ ਲੈਂਦੇ ਨੇ। ਗੁਰੂ ਸਾਹਿਬ ਨੇ ਇਹ ਸ਼ਿਕਾਇਤਾਂ ਸੁਣ ਕੇ ਮਸੰਦਾਂ ਨੂੰ ਤਾੜਨਾ ਕਰਨ ਦਾ ਨਿਸ਼ਚਾ ਕੀਤਾ। ਵਿਸਾਖੀ ਵਾਲੇ ਦਿਨ ਗੁਰੂ ਜੀ ਨੇ ਸੰਗਤਾਂ ਨੂੰ ਦਰਸ਼ਨ ਉਪਦੇਸ਼ ਦੇਣ ਲਈ ਭਾਰੀ ਦੀਵਾਨ ਸਜਾਇਆ। ਸਭ ਸੰਗਤਾਂ ਨੇ ਆਪਣੀਆਂ ਆਪਣੀਆਂ ਭੇਟਾਂ ਗੁਰੂ ਜੀ ਅੱਗੇ ਅਰਪਣ ਕਰਕੇ ਦਰਸ਼ਨ ਕੀਤੇ ਅਤੇ ਖੁਸ਼ੀਆਂ ਪ੍ਰਾਪਤ ਕੀਤੀਆਂ। ਦੂਜੇ ਦਿਨ ਸਤਿਗੁਰੂ ਜੀ ਨੇ ਸਾਰੇ ਮਸੰਦਾਂ ਨੂੰ ਆਪਣੇ ਕੋਲ ਸੱਦਿਆ, ਆਖਿਆ, ਭਾਈ ਸੱਜਣੋ, ਤੁਸੀਂ ਸਾਰੇ ਗੁਰੂ ਘਰ ਦੇ ਅਧਿਕਾਰੀ ਹੋ। ਗੁਰੂ ਦੀ ਸੰਗਤ ਤੁਹਾਨੂੰ ਗੁਰੂ ਘਰ ਦੇ ਮੁਖੀ ਜਾਣਦੀ ਮੰਨਦੀ। ਇਸ ਸਮੇਂ ਕਾਰ ਭੇਟ ਬਹੁਤ ਥੋੜ੍ਹੀ ਆਈ, ਇਹਦਾ ਕਾਰਨ ਕੀ ਹੈ? ਇਹ ਸੁਣ ਕੇ ਮਸੰਦਾਂ ਨੇ ਉੱਤਰ ਦਿੱਤਾ, ਸੱਚੇ ਪਾਤਸ਼ਾਹ, ਆਪਦੇ ਜਿਹੜੇ ਧਨਵਾਨ ਸਿੱਖ ਬਹੁਤੀ ਮਾਇਆ ਭੇਟਾ ਕਰਨ ਵਾਲੇ ਸਨ, ਉਹ ਸਾਰੇ ਮਰ ਖਪ ਗਏ ਨੇ। ਹੁਣ ਪਿੱਛੇ ਗਰੀਬ ਮਾੜੂਏ ਸਿੱਖ ਰਹਿ ਗਏ ਨੇ। ਆਪ ਉਹਨਾਂ ਤੇ ਕਿਰਪਾ ਦੀ ਦ੍ਰਿਸ਼ਟੀ ਕਰੋ ਵੀ ਧਨਵਾਨ ਬਣ ਜਾਣ, ਬਹੁਤਾ ਧਨ ਭੇਟਾ ਕਰਨ। ਗੁਰੂ ਸਾਹਿਬ ਆਖਿਆ, ਭਾਈ ਮਸੰਦੋ, ਤੁਸੀਂ ਚਤੁਰਾਈਆਂ ਨਾ ਕਰੋ। ਜੋ ਭੇਟਾ ਤੁਸਾਂ ਪਹਿਲਾਂ ਦੀ ਨੀਅਤ ਕੀਤੀ ਹੋਈ ਆ, ਉਹ ਪੂਰੀ ਹਾਜ਼ਰ ਕਰੋ, ਘੱਟ ਨਾ ਦਿਓ। ਦੂਜੇ ਤੁਸੀਂ ਸਾਡੇ ਸਿੱਖਾਂ ਬਾਰੇ ਇਸ ਤਰ੍ਹਾਂ ਦੇ ਅਪਮਾਨ ਸੂਚਕ ਵਾਕ ਬੋਲੇ, ਸਾਡੇ ਸਿੱਖ ਗਰੀਬ ਨਹੀਂ, ਅਸੀਂ ਤਾਂ ਉਹਨਾਂ ਨੂੰ ਰਾਜੇ ਕਰਨਾ।
ਇਹ ਸੁਣ ਕੇ ਮਸੰਦ ਭੜਕ ਪਏ। ਜਿਹੜੇ ਖੁੰਡ ਤੇ ਮੂੰਹ ਪਾੜ ਸਨ, ਕਹਿਣ ਲੱਗੇ, ਵੇਖੋ, ਗੁਰੂ ਅਜੇ ਬਾਲ ਹਨ, ਆਪਣੀ ਬਾਲ ਬੁੱਧੀ ਵਿਖਾਈ ਨੇ। ਸਾਡੇ ਮਸੰਦਾਂ ਦਾ ਬਣਾਇਆ ਹੋਇਆ ਗੁਰੂ ਪੂਜੀਂਦਾ ਅਤੇ ਇਹਨਾਂ ਦੀ ਮਾਨਤਾ ਹੁੰਦੀ। ਜੇ ਅਸੀਂ ਗੁਰੂ ਘਰ ਦਾ ਪ੍ਰਚਾਰ ਨਾ ਕਰੀਏ ਤਾਂ ਕੌਣ ਇਹਨਾਂ ਨੂੰ ਜਾਣਦਾ, ਕੌਣ ਮੰਨਦਾ? ਇੰਨੀ ਸੇਵਾ ਕਰਨ ਤੇ ਵੀ ਸਾਡੀ ਇਹ ਕਦਰ ਹੋ ਰਹੀ ਹੈ। ਸਾਰੇ ਮਸੰਦ ਉੱਥੋਂ ਉੱਠ ਕੇ ਆਪਣੇ ਮੁਖੀਏ ਚੇਤੂ ਮਸੰਦ ਦੇ ਘਰ ਆ ਗਏ। ਉਹਨੂੰ ਕਹਿਣ ਲੱਗੇ, ਗੁਰੂ ਜੀ ਨੇ ਸਾਨੂੰ ਇਸ ਤਰ੍ਹਾਂ ਬੇਇੱਜ਼ਤ ਕੀਤਾ, ਗੁਰੂ ਜੀ ਨੂੰ ਸਮਝਾਓ, ਉਹ ਸਾਡੇ ਤੇ ਕਾਰ ਭੇਟ ਵਿੱਚੋਂ ਧਨ ਖਾਣ ਦਾ ਝੂਠਾ ਦੋਸ਼ ਸਾਡੇ ਤੇ ਲਾ ਰਹੇ ਨੇ। ਵੱਡੇ ਗੁਰੂ ਸਾਹਿਬ ਸਾਡੀ ਇੱਜ਼ਤ ਕਰਦੇ ਆਏ ਨੇ, ਪਰ ਇਹ ਸਾਡੇ ਨਾਲ ਮੁੰਡਿਆਂ ਵਾਲੀ ਬੁੱਧ ਵਰਤ ਰਹੇ ਨੇ। ਅੱਗੇ ਜਿੰਨਾ ਧਨ ਪਦਾਰਥ ਅਸੀਂ ਲਿਆ ਕੇ ਦਿੰਦੇ ਰਹੇ ਹਾਂ, ਪਹਿਲੇ ਗੁਰੂਆਂ ਨੇ ਸਾਨੂੰ ਕਦੀ ਕੁਝ ਨਹੀਂ ਸੀ ਆਖਿਆ, ਨਾ ਸਾਡੇ ਤੇ ਕਦੀ ਕਿਸੇ ਪ੍ਰਕਾਰ ਦਾ ਸ਼ੱਕ ਸ਼ੰਕਾ ਕੀਤਾ ਸੀ, ਸਗੋਂ ਸਾਡਾ ਪੂਰਾ ਆਦਰ ਮਾਣ ਹੁੰਦਾ ਰਿਹਾ। ਪਰ ਇਹਨਾਂ ਨੇ ਭਰੇ ਦੀਵਾਨ ਵਿੱਚ ਸਾਡੀ ਲਾਹ ਪਾਹ ਕੀਤੀ ਹੈ। ਚੇਤੂ ਮਸੰਦ ਨੇ ਸਾਰਿਆਂ ਦੀ ਗੱਲ ਸੁਣੀ, ਆਖਿਆ, ਤੁਸੀਂ ਚਿੰਤਾ ਨਾ ਕਰੋ, ਬਾਲ ਅਵਸਥਾ ਵਿੱਚ ਸੁਭਾਅ ਹੀ ਇਹ ਜਿਹਾ ਹੁੰਦਾ, ਜੋ ਮਨ ਵਿੱਚ ਆਵੇ ਬਿਨਾਂ ਸੋਚੇ ਸਮਝੇ ਚੰਗਾ ਮਾੜਾ ਆਖ ਦਿੰਦਾ। ਮੈਂ ਜਾ ਕੇ ਸਾਰੀ ਗੱਲ ਗੁਰੂ ਜੀ ਨੂੰ ਸਮਝਾ ਦਿਆਂਗਾ, ਤੁਹਾਡੀ ਮਰਜ਼ੀ ਅਨੁਸਾਰ ਗੱਲ ਦਾ ਨਿਪਟਾਰਾ ਕਰਵਾ ਦਿਆਂਗਾ। ਇਸ ਤਰ੍ਹਾਂ ਚੇਤੂ ਮਸੰਦ ਨੇ ਮਹਾਰਾਜ ਜੀ ਦੇ ਪਾਸ ਹਾਜ਼ਰ ਹੋ ਕੇ ਆਖਿਆ, ਸੱਚੇ ਪਾਤਸ਼ਾਹ ਜੀ, ਉਹ ਸਾਰੇ ਮਸੰਦ ਆਪਦੇ ਸੇਵਾਦਾਰ ਹਨ, ਇਹਨਾਂ ਨੂੰ ਵੀ ਆਪਦਾ ਸਹਾਰਾ ਇਹ ਯਤਨ ਕਰਕੇ ਸੰਗਤਾਂ ਕੋਲੋਂ ਧਨ ਇਕੱਠਾ ਕਰਦੇ, ਸਾਰਾ ਧਨ ਲਿਆ ਕੇ ਆਪਦੇ ਅੱਗੇ ਰੱਖ ਦਿੰਦੇ। ਇਹਨਾਂ ਨੂੰ ਸਦਾ ਆਪਣੀ ਸ਼ਰਨ ਵਿੱਚ ਰੱਖਿਆ ਕਰੋ, ਥਾਪੀ ਦਿਆ ਕਰੋ। ਇਹ ਵੱਡੇ ਗੁਰੂ ਸਾਹਿਬਾਂ ਦੇ ਸਮੇਂ ਗੁਰੂ ਘਰ ਦੀ ਤਨ ਮਨ ਨਾਲ ਸੇਵਾ ਕਰਦੇ ਆ ਰਹੇ ਹਨ ਅਤੇ ਪੂਰੀ ਤਰ੍ਹਾਂ ਆਪਦੇ ਵਫਾਦਾਰ ਨੇ। ਗੁਰੂ ਸਾਹਿਬ ਨੇ ਚੇਤੂ ਦੀ ਬੇਨਤੀ ਸੁਣ ਕੇ ਫਰਮਾਇਆ, ਭਾਈ ਚੇਤੂ, ਤੂੰ ਸਿਆਣਾ, ਇਹਨਾਂ ਮਸੰਦਾਂ ਨੇ ਸਾਡੇ ਸਿੱਖਾਂ ਬਾਰੇ ਖੋਟੇ ਬੋਲ ਬੋਲੇ ਨੇ। ਅੱਗੇ ਸਾਰੇ ਧਨੀ ਸਿੱਖ ਮਰ ਖੱਪ ਗਏ ਨੇ, ਪਿੱਛੇ ਜੋ ਗਰੀਬੜੇ ਮਾੜੂਏ ਸਿੱਖ ਰਹਿ ਗਏ ਨੇ ਉਹ ਪੂਰੀ ਕਾਰ ਭੇਟ ਨਹੀਂ ਦੇ ਸਕਦੇ। ਇਹਨਾਂ ਦੇ ਮੰਦੇ ਵਾਕ ਸਾਨੂੰ ਚੰਗੇ ਨਹੀਂ ਲੱਗੇ। ਸਾਡੀ ਸੰਗਤ ਸਦਾ ਚੜ੍ਹਦੀਆਂ ਕਲਾ ਵਿੱਚ ਰਹਿੰਦੀ, ਇਹ ਸੰਗਤ ਦੀ ਨਿੰਦਿਆ ਕਰਨ ਦੇ ਦੋਸ਼ ਦੇ ਭਾਗੀ ਬਣੇ ਨੇ। ਲੋਭ ਦੇ ਵੱਸ ਹੋ ਕੇ ਇਹਨਾਂ ਨੇ ਪੂਜਾ ਧਨ ਦਾ ਵੱਡਾ ਭਾਗ ਆਪ ਰੱਖ ਲਿਆ, ਇੱਥੇ ਥੋੜਾ ਜਿਹਾ ਲਿਆਂਦਾ।
ਚੇਤੂ ਫੇਰ ਮਸੰਦਾਂ ਦਾ ਪੱਖ ਲੈਂਦਾ ਹੋਇਆ ਆਖਣ ਲੱਗਾ, ਸੱਚੇ ਪਾਤਸ਼ਾਹ, ਇਹ ਸਾਰੇ ਮਸੰਦ ਆਪ ਦੇ ਵਫਾਦਾਰ ਅਤੇ ਆਗਿਆਕਾਰ ਸੇਵਕ ਨੇ, ਇਹਨਾਂ ਦਾ ਅਨਾਦਰ ਨਾ ਕਰੋ, ਕਿਉਂਕਿ ਇਸ ਅਨਾਦਰ ਨਾਲ ਸੰਗਤਾਂ ਦਾ ਇਹਨਾਂ ਉੱਤੋਂ ਭਰੋਸਾ ਉੱਠ ਜਾਏਗਾ, ਉਹ ਇਹਨਾਂ ਨੂੰ ਮਾਇਆ ਆਦਿ ਨਹੀਂ ਦੇਣਗੀਆਂ। ਤੁਸੀਂ ਹੁਣ ਇਹਨਾਂ ਨੂੰ ਮਾਨ ਵਡਿਆਈ ਬਖਸ਼ੋ, ਜਿਸ ਨਾਲ ਇਹਨਾਂ ਦੀ ਸੰਗਤਾਂ ਵਿੱਚ ਮਾਨਤਾ ਬਣੀ ਰਵੇ। ਇਹ ਧਨ ਇਕੱਤਰ ਕਰਕੇ ਗੁਰੂ ਕੀ ਗੋਲਕ ਵਿੱਚ ਪਾ ਸਕਣ ਅਤੇ ਗੁਰੂ ਦਾ ਲੰਗਰ ਚੱਲਦਾ ਰਹੇ। ਗੁਰੂ ਜੀ ਨੇ ਉੱਤਰ ਦਿੱਤਾ, ਅਸੀਂ ਤੇਰੀ ਸਾਰੀ ਗੱਲ ਸੁਣ ਲਈ, ਪਰ ਯਾਦ ਰੱਖ, ਜੇ ਕਾਰ ਭੇਟਾ ਦਾ ਧਨ ਚੁਰਾਉਣਾ, ਹੰਕਾਰ ਵਿੱਚ ਆ ਕੇ ਝੂਠ ਬੋਲਣਾ, ਇਹ ਵੱਡੇ ਪਾਪ ਨੇ। ਇਹ ਦੋਵੇਂ ਦੋਸ਼ ਤੇਰੇ ਅੰਦਰ ਵੀ ਮੌਜੂਦ ਨੇ। ਤੂੰ ਦੂਜਿਆਂ ਦੇ ਦੋਸ਼ਾਂ ਤੇ ਇਸ ਲਈ ਪਰਦਾ ਪਾ ਰਿਹਾ ਤਾਂ ਕਿ ਤੇਰੇ ਆਪਣੇ ਪਾਪ ਕੱਜੇ ਰਹਿਣ, ਪਰ ਸਾਡੇ ਕੋਲੋਂ ਕੋਈ ਗੱਲ ਲੁਕੀ ਹੋਈ ਨਹੀਂ। ਇਹ ਗੱਲ ਸੁਣ ਕੇ ਚੇਤੂ ਦਿਲ ਵਿੱਚ ਬੜਾ ਡਰਿਆ, ਪਰ ਉੱਤਰੋਂ ਦੁਖੀ ਬਣ ਕੇ ਆਖਣ ਲੱਗਾ, ਤੁਸੀਂ ਬੱਚਿਆਂ ਵਾਲੀਆਂ ਗੱਲਾਂ ਨਾ ਕਰੋ, ਸਾਡੇ ਨਾਲ ਅਜਿਹਾ ਵਰਤਾਰਾ ਨਾ ਰੱਖੋ। ਅਸੀਂ ਮਸੰਦ ਸਤਿਗੁਰੂ ਰਾਮਦਾਸ ਜੀ ਦੇ ਸਮੇਂ ਤੋਂ ਲੈ ਕੇ ਮਨ ਮਰਜ਼ੀ ਦੀ ਮਾਇਆ ਸੰਗਤਾਂ ਕੋਲੋਂ ਲਿਆਉਂਦੇ ਅਤੇ ਖਰਚ ਕਰਦੇ ਹਾਂ। ਕਦੀ ਕਿਸੇ ਗੁਰੂ ਨੇ ਇਹਨੂੰ ਬੁਰਾ ਨਹੀਂ ਸੀ ਜਾਣਿਆ। ਤੁਸੀਂ ਵੀ ਜੇਕਰ ਸ਼ਾਂਤੀ ਨਾਲ ਵਿਚਰੋਗੇ ਤਾਂ ਇਸ ਗੱਲ ਨੂੰ ਸਮਝ ਜਾਵੋਗੇ ਕਿ ਸਾਡੇ ਮਸੰਦਾਂ ਤੋਂ ਬਿਨਾਂ ਗੁਰੂ ਘਰ ਦਾ ਗੁਜ਼ਾਰਾ ਨਹੀਂ ਚੱਲ ਸਕਦਾ। ਇਸ ਤਰ੍ਹਾਂ ਚੇਤੂ ਮਸੰਦ ਬੜਾ ਕ੍ਰੋਧਵਾਨ ਹੋਇਆ ਤੇ ਮਨ ਵਿੱਚ ਵਿਸ ਘੋਲਦਾ ਆਇਆ। ਗੁਰੂ ਜੀ ਪਾਸੋਂ ਉੱਠ ਕੇ ਸਿੱਧਾ ਮਾਤਾ ਗੁਜਰ ਕੌਰ ਦੀ ਹਜ਼ੂਰੀ ਵਿੱਚ ਪਹੁੰਚ ਗਿਆ। ਉਹਨਾਂ ਨੂੰ ਡਰਾਉਣ ਦੇ ਵਿਚਾਰ ਨਾਲ ਆਪਦੀਆਂ ਗੱਲਾਂ ਦੱਸਦਾ, ਆਪਣੇ ਆਪ ਨੂੰ ਵਧਾ ਚੜ੍ਹਾ ਕੇ ਬੜੀਆਂ ਗੱਲਾਂ ਮਾਤਾ ਜੀ ਨੂੰ ਦੱਸਦਾ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।